ਸਰਕਾਰ ਨੂੰ ਫੈਸਲਾ ਵਾਪਸ ਲੈਣਾ ਪੈਣਾ। ਇਹ ਜਿਹੜਾ ਕਿ 10 ਲੱਖ ਰੁਪਏ ਜੁਰਮਾਨਾ
ਜੀ, ਕਾਨੂੰਨ ਬਣਾਇਆ ਜਿਹੜਾ ਜੀ।
ਅਮਿਤ ਸ਼ਾਹ ਨੂੰ ਵਾਪਸ ਲੈਣਾ ਪੈਣਾ।
ਸਟ੍ਰਾਈਕ ਹੋ ਗਈ, ਕੋਈ ਪੈਦਲ ਨਹੀਂ ਜਾ ਸਕਦਾ, ਬਿਨਾਂ ਬਾਈਕ ਤੋਂ ਤਾਂ ਬਹੁਤ ਮੁਸ਼ਕਲ ਹੈ।
ਆਮ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੈ ਇਹਦੇ ਬਾਰੇ।
On Air ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਚਰਨਜੀਤ ਜੋਸ਼ੀ। ਸੋ ਦੋਸਤੋ, ਅੱਜ ਦੀ ਜ਼ਿਆਦਾ ਖਾਸ ਖਬਰ ਇਹ ਅਪਡੇਟ ਜਿਹੜਾ ਆਇਆ ਹੈ ਕਿ ਕੇਂਦਰ ਸਰਕਾਰ ਵੱਲੋਂ ਇੱਕ ਨਵਾਂ ਕਾਨੂੰਨ ਜਿਹੜਾ ਕਿ ਬਣਾਇਆ ਗਿਆ ਸੜਕ ਹਾਦਸਿਆਂ ਸੰਬੰਧੀ। ਅਗਰ ਜੇ ਕਿਸੇ ਕੋਈ ਟਰੱਕ ਡਰਾਈਵਰ ਜਾਂ ਡਰਾਈਵਰ ਤੋਂ ਕੋਈ ਐਕਸੀਡੈਂਟ ਹੁੰਦਾ ਤਾਂ ਉਸ ਦੀ ਹੁਣ ਕੇਂਦਰ ਸਰਕਾਰ ਨੇ ਨਵੇਂ ਕਾਨੂੰਨ ਦੇ ਵਿੱਚ ਕੀਤਾ ਵੀ 7 ਸਾਲ ਦੀ ਸਜ਼ਾ ਔਰ 10 ਲੱਖ ਰੁਪਏ ਜੁਰਮਾਨਾ। ਇਹ ਕਾਨੂੰਨ ਟਰੱਕ ਡਰਾਈਵਰਾਂ ਨੂੰ ਔਰ ਟਰੱਕ ਆਪਰੇਟਰਾਂ ਨੂੰ ਜਿਹੜਾ ਕਿ ਪਾਸ ਨਹੀਂ ਕੀਤਾ ਗਿਆ ਤੇ ਜਿਸ ਦੇ ਵਿਰੋਧ ਦੇ ਵਿੱਚ ਅੱਜ ਉਹਨਾਂ ਨੇ 8 ਸੂਬਿਆਂ ਦੇ ਵਿੱਚ ਇੱਕ ਟਰੱਕ ਆਪਰੇਟਰਾਂ ਵੱਲੋਂ ਹੜਤਾਲ ਕੀਤੀ ਗਈ ਹੈ, ਜਿਸ ਦਾ ਅਸਰ ਆ ਤੁਸੀਂ ਦੇਖ ਰਹੇ ਹੋ, ਕਿਉਂਕਿ ਜੇ ਪੈਟਰੋਲ ਪੰਪਾਂ ਦੇ ਜਿਹੜੀਆਂ ਪੈਟਰੋਲ ਪੰਪ ਤੋਂ ਡੀਜ਼ਲ ਲਿਆਂਦੀਆਂ ਗੱਡੀਆਂ, ਉਹ ਪਿੱਛੇ ਤੋਂ ਡਿਪੂ ਤੋਂ ਉਹ ਗੱਡੀਆਂ ਜਿਹੜੀਆਂ ਕਿ ਬੰਦ ਹੋ ਗਈਆਂ ਨੇ। 8 ਸੂਬਿਆਂ ਦੀ ਇਹ ਹੜਤਾਲ ਰੱਖੀ ਗਈ ਹੈ ਤੇ ਜਿਸ ਦਾ ਤੁਸੀਂ ਸਾਰਾ ਪਟਿਆਲਾ ਦੇ ਇੱਕ ਨਿੱਜੀ ਪੈਟਰੋਲ ਪੰਪ ਤੇ ਦੇਖ ਰਹੇ ਹੋ, ਜਿੱਥੇ ਲੋਕ ਆਪਣੇ ਸਕੂਟਰ ਮੋਟਰਸਾਈਕਲਾਂ ਦੇ ਵਿੱਚ ਤੇਲ ਪਵਾ ਰਹੇ ਨੇ, ਕਿਉਂਕਿ 3 ਦਿਨਾਂ ਦੀ ਇਹ ਹੜਤਾਲ ਹੈ ਔਰ ਜੇ 3 ਦਿਨ ਸ਼ਹਿਰ ਦੇ ਵਿੱਚ ਪੈਟਰੋਲ ਔਰ ਡੀਜ਼ਲ ਨਾ ਆਇਆ ਤਾਂ ਬਹੁਤ ਹੀ ਜਿਹੜਾ ਕਿ ਲੋਕਾਂ ਦੇ ਵਿੱਚ ਇੱਕ ਔਖਾ ਹੋ ਜਾਏਗਾ। ਭਾਜੀ ਆਪਣਾ ਭਾਜੀ, ਇਹ ਐਡੀ ਪੰਪ ਤੇ ਲਾਈਨ ਲੱਗੀ ਪਈ ਹੈ, ਕੀ ਕਹੋਗੇ ਤੁਸੀਂ ਇਸ ਬਾਰੇ?
ਕਵਲਜੀਤ ਸਿੰਘ ਜੀ।
ਦੇਖੋ
ਇਹ ਜੀ ਜਿਹੜੇ ਉਹ ਕਾਨੂੰਨ ਆਏ ਨੇ, ਉਹ ਸਜ਼ਾ ਤੇ ਜੁਰਮਾਨੇ ਵਾਲੇ ਟਰੱਕਾਂ ਦੇ, ਉਹ ਸੈਂਟਰ ਗਵਰਨਮੈਂਟ ਵੱਲੋਂ, ਉਹਨਾਂ ਕਰਕੇ ਹੋ ਰਿਹਾ ਜੀ ਇੰਨੀ ਤੰਗੀ।
ਜੀ। ਜੀ, ਲੱਕੜ ਮਤਲਬ ਖੱਜਲ ਖੁਆਰੀ ਹੋ ਰਹੀ ਹੈ।
ਖੱਜਲ ਖੁਆਰੀ ਤਾਂ ਹੁੰਦੀ ਹੈ ਭਾਜੀ, ਹੁਣ ਜੇ ਜਾਣਾ ਹੋਵੇ ਕਿਤੇ ਹੋਰ
ਜੇ ਭਾਜੀ 4-5 ਦਿਨ ਨਾ ਡੀਜ਼ਲ ਪੈਟਰੋਲ ਆਇਆ ਤਾਂ ਬਹੁਤ ਔਖਾ।
ਔਖਾ ਹੀ ਹੈ ਜੀ, ਔਖਾ ਹੀ ਹੈ।
ਠੀਕ ਹੈ। ਕੀ ਨਾਮ ਹੈ ਤੁਹਾਡਾ?
ਮੇਰਾ ਗੁਰਜੋਤ ਸਿੰਘ ਜੀ।
ਪੈਟਰੋਲ ਪੰਪ ਤੇ ਲਾਈਨ ਲੱਗੀ ਪਈ ਹੈ, ਹੜਤਾਲ ਹੋਏਗੀ 800 ਰੁਪਏ ਦੀ, ਕੀ ਕਹੋਗੇ ਇਸ ਬਾਰੇ?
ਆਮ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੈ ਇਹਦੇ ਬਾਰੇ। ਸਾਨੂੰ ਪੰਪ ਤੋਂ ਆ ਕੇ ਤੇਲ ਪਾਉਣਾ ਪੈ ਰਿਹਾ ਰੋਜ਼ਾਨਾ ਜ਼ਿੰਦਗੀ ਵਾਸਤੇ।
ਜੀ ਜੀ, ਉਰੇ ਆ ਕੇ ਹੀ ਪਤਾ ਚੱਲਿਆ ਵੀ ਪੈਟਰੋਲ ਪੰਪ ਦੀ ਲਾਈਨ, ਮਤਲਬ ਤੁਹਾਨੂੰ ਨਹੀਂ ਲੱਗਦਾ ਜੇ 6-7 ਦਿਨ ਪੈਟਰੋਲ ਡੀਜ਼ਲ ਨਾ ਆਇਆ ਔਖਾ ਹੋਏਗਾ?
ਹਾਂਜੀ ਹਾਂਜੀ, ਇੱਥੇ ਆ ਕੇ ਪਤਾ ਲੱਗਿਆ। ਰੋਜ਼ਗਾਰ ਬੰਦ ਹੋ ਜਾਏਗਾ ਲੋਕਾਂ ਦਾ ਜੀ, ਘਰੋਂ ਨਿਕਲਣਾ ਆਉਣਾ ਜਾਣਾ।
ਕੇਂਦਰ ਸਰਕਾਰ ਨੂੰ ਚਾਹੀਦਾ ਫੈਸਲੇ ਤੇ ਗੌਰ ਕਰਨੇ ਦੀ। ਕਿੰਨਾ ਸਟਾਕ ਪਿਆ ਤੁਹਾਡੇ ਕੋਲ ਹੁਣ ਤੱਕ?
ਸਟਾਕ ਜੀ ਰਾਤ ਸੀਗਾ ਸਾਡੇ ਕੋਲ 10 ਕਿਲੋ ਮਾਲ ਸੀਗਾ।
ਜੀ,
ਠੀਕ ਹੈ, ਸਵੇਰ ਤੱਕ ਵਿਕਿਆ, ਦੁਪਹਿਰ ਤੱਕ ਚੱਲਣੇ ਦਾ ਸੰਭਾਵਨਾ ਹੈ, ਬਸ ਲਾਈਨ ਲੱਗੀ ਹੋਈ ਹੈ।
ਮਤਲਬ ਗਾਹਕ ਜ਼ਿਆਦਾ ਆ ਰਹੇ, ਪਿੱਛੋਂ ਡਿਪੂ ਤੋਂ ਗੱਡੀਆਂ ਆ ਰਹੀਆਂ ਨਹੀਂ ਆ ਰਹੀਆਂ?
ਬਹੁਤ ਜ਼ਿਆਦਾ ਜੀ, ਬਹੁਤ।
ਮਤਲਬ
ਜੋ ਡਰਾਈਵਰਾਂ ਦੀ ਜਦੋਂ ਤੱਕ ਮੰਗਾਂ ਨਹੀਂ ਪੂਰੀਆਂ ਹੋਈਆਂ, ਉਦੋਂ ਤੱਕ ਕਿੱਥੇ ਗੱਡੀਆਂ ਆਉਣੀਆਂ ਜੀ।
ਕਿੰਨੇ ਕੁ ਦਿਨ ਤੱਕ ਚੱਲ ਸਕਦੀ ਹੈ ਹੜਤਾਲ?
3 ਦਿਨ, 3 ਤਰੀਕ ਤੱਕ ਤਾਂ ਕਿਹਾ ਹੋਇਆ, ਬਾਕੀ ਦੇਖੋ ਕੁਛ ਨਹੀਂ ਪਤਾ ਜੀ, ਹਜੇ ਕੁਛ ਨਹੀਂ ਪਤਾ, ਅੱਗੇ ਵਧਾਉਣਗੇ ਕਿ ਐਵੇਂ।
ਹੁਣ ਤੁਹਾਡੇ ਕੋਲ ਕਿੰਨੀ ਕੁ ਦੇਰ ਤੱਕ ਦਾ ਰਹੇਗਾ ਡੀਜ਼ਲ?
ਸਾਡੇ ਕੋਲ ਪੈਟਰੋਲ ਹੈ ਜੀ, ਤੇ ਮੰਨ ਲਓ ਦੁਪਹਿਰ ਤੱਕ ਮਸਾਂ ਚੱਲੇਗੀ, ਸਭ ਲਾਈਨ ਲੱਗੀ ਹੈ, ਦੁਪਹਿਰ ਤੱਕ ਮਸਾਂ ਚੱਲੇਗੀ।
ਅਰਦਾਸ ਕਰਦੇ ਜੀ।
ਆ ਪੰਪ ਤੇ ਦੇਖ ਰਹੇ ਹੋ ਤੁਸੀਂ, ਕੀ ਕਹੋਗੇ ਇਸ ਬਾਰੇ?
ਇਸ ਬਾਰੇ ਤਾਂ ਬਹੁਤ ਗਲਤ ਹੋ ਰਿਹਾ ਜੀ, ਇਹ ਜੋ ਵੀ ਹੋ ਰਿਹਾ ਜੀ।
ਜੀ
ਦੇਖੋ, ਹਰ ਇੱਕ ਦਾ ਬਿਨਾਂ ਮੋਟਰਸਾਈਕਲ, ਬਿਨਾਂ ਬਾਈਕਲ ਤੋਂ ਕੋਈ ਕੰਮ ਨਹੀਂ ਚੱਲਦਾ ਜੀ। ਦੇਖੋ ਜੀ, ਬਿਨਾਂ ਬਾਈਕਲ ਤੋਂ ਅੱਜ ਕੱਲ੍ਹ ਸਾਈਕਲ ਕੋਈ ਚਲਾਉਂਦਾ ਨਹੀਂ, ਬਾਈਕਲ ਦੀ ਤਾਂ ਹਰ ਇੱਕ ਨੂੰ ਜ਼ਰੂਰਤ ਹੈ।
ਜੀ ਜੀ
ਦੇਖੋ, ਜੇ ਹੁਣ 2-3 ਦਿਨ ਸਟ੍ਰਾਈਕ ਹੋ ਗਈ, ਕੋਈ ਪੈਦਲ ਨਹੀਂ ਜਾ ਸਕਦਾ, ਬਿਨਾਂ ਬਾਈਕ ਤੋਂ ਤਾਂ ਬਹੁਤ ਮੁਸ਼ਕਲ ਹੈ।
ਮਤਲਬ ਸਰਕਾਰ ਨੂੰ ਚਾਹੀਦਾ ਇਹਦੇ ਤੇ ਗੌਰ ਕੀਤੀ ਜਾਵੇ ਛੇਤੀ ਤੋਂ ਛੇਤੀ।
ਇਹ ਸਰਕਾਰ ਨੂੰ ਚਾਹੀਦਾ ਜੀ, ਦੇਖੋ ਜਿਹੜਾ ਉਹ ਟਰੱਕਾਂ ਵਾਲੇ ਵਾਸਤੇ ਕਰਿਆ ਜੀ, ਉਹ 10 ਸਾਲ ਦੀ ਸਜ਼ਾ, ਉਹ ਗਲਤ ਹੈ। ਵਿੱਚ ਮੋਟਰਸਾਈਕਲ ਵਾਲੇ ਵੀ ਗਲਤ ਹੁੰਦੇ ਨੇ, ਗੱਡੀ ਵਾਲੇ ਵੀ ਗਲਤ ਹੁੰਦੇ ਨੇ। ਅਗਰ ਭੀੜ ਦੇ ਵਿੱਚ ਟਰੱਕ ਡਰਾਈਵਰ ਛੱਡ ਕੇ ਭੱਜਦਾ, ਟਰੱਕ ਵਾਲੇ ਨੂੰ ਵੈਸੇ ਹੀ ਮਾਰ ਦਿੰਦੇ ਉਹਨਾਂ ਨੂੰ।
ਆਹ ਅੱਡੀ ਤੁਸੀਂ ਦੇਖ ਰਹੇ ਹੋ ਹੜਤਾਲ ਹੈ ਪੰਪਾਂ ਦੀ।
ਹੜਤਾਲ ਪੰਪਾਂ ਦੀ ਸ਼ੁਰੂ ਹੋ ਗਈ ਆ, ਬਸ ਅੱਜ ਦਾ ਦਿਨ ਹੀ ਆ।
ਜੀ।
ਬਾਕੀ 10 ਦਿਨ ਅਸੀਂ ਬੰਦ ਰਹਿਣਗੇ ਪੰਪ ਕਹਿ ਰਹੇ ਆ।
ਕੀ ਕਹੋਗੇ ਇਸ ਬਾਰੇ, ਸਰਕਾਰ ਨੂੰ ਫੈਸਲਾ ਲੈਣਾ ਚਾਹੀਦਾ ਕੋਈ?
ਸਰਕਾਰ ਨੂੰ ਫੈਸਲਾ ਵਾਪਸ ਲੈਣਾ ਪੈਣਾ। ਇਹ ਜਿਹੜਾ 10 ਲੱਖ ਦਾ ਜੁਰਮਾਨਾ
ਜੀ। ਕਾਨੂੰਨ ਬਣਾਇਆ ਜਿਹੜਾ ਜੀ,
ਅਮਿਤ ਸ਼ਾਹ ਨੂੰ ਵਾਪਸ ਲੈਣਾ ਪੈਣਾ,
ਤਾਂ ਹੀ ਗੱਲ ਬਣੀ, ਨਹੀਂ ਤਾਂ ਲੋਕ ਖੱਜਲ।
ਤਾਂ ਹੀ, ਨਹੀਂ ਤਾਂ ਸਰਕਾਰ ਸੜਕਾਂ ਤੇ ਆ ਜਾਏਗੀ ਪਬਲਿਕ ਸਾਰੇ।
ਤੋਂ ਲੋਕਾਂ ਦੇ ਮਨ ਦੇ ਵਿੱਚ ਇੱਕ ਦਹਿਸ਼ਤ ਹੈ। ਪੈਟਰੋਲ ਪੰਪ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ, ਫੁਹਾਰਾ ਚੌਂਕ ਪਟਿਆਲਾ ਦੀਆਂ ਤਸਵੀਰਾਂ, ਜਿੱਥੇ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਪਈਆਂ, ਲੋਕ ਆਪਣੇ ਵਹੀਕਲਾਂ ਦੇ ਵਿੱਚ ਡੀਜ਼ਲ ਔਰ ਪੈਟਰੋਲ ਪਵਾਉਣ ਆ ਰਹੇ ਹਨ। ਇਸ ਸੰਬੰਧੀ ਜਦੋਂ ਅਸੀਂ ਪੈਟਰੋਲ ਪੰਪ ਦੇ ਅਧਿਕਾਰੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਸਿਰਫ 2-3 ਘੰਟੇ ਦਾ ਹੀ ਸਟਾਕ ਬਚਿਆ ਪਿਆ, ਉਸ ਤੋਂ ਬਾਅਦ ਸਾਡੇ ਕੋਲ ਤੇਲ ਤੇ ਡੀਜ਼ਲ ਜਮੀ ਮੁੱਕ ਜਾਏਗਾ। ਤੇ ਹੁਣ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਟਰੱਕ ਆਪਰੇਟਰਾਂ ਦੀ ਮੰਗਾਂ ਦੇ ਜਲਦੀ ਤੋਂ ਜਲਦੀ ਧਿਆਨ ਦੇ ਕੇ ਤੇ ਲੋਕਾਂ ਨੂੰ ਇਸ ਸੁੱਖ ਦਾ ਸਾਹ ਮਿਲੇ ਤੇ ਜਿਹੜਾ ਕਿ ਪੈਟਰੋਲ ਪੰਪ, ਔਰ ਇਹ ਪੈਟਰੋਲ ਪੰਪ ਨਹੀਂ, ਇਸ ਤੋਂ ਇਲਾਵਾ ਵੀ ਸਬਜ਼ੀ ਮੰਡੀਆਂ ਹੋ ਗਈਆਂ, ਟਰਾਂਸਪੋਰਟ ਹੋ ਗਏ, ਇਹ ਵੀ ਕੰਮ ਬੰਦ ਹੋਏਗਾ ਔਰ ਬਹੁਤ ਹੀ ਉੱਤਰ ਭਾਰਤ ਦੇ ਵਿੱਚ ਇਸ ਦਾ ਅਸਰ ਦੇਖਣ ਨੂੰ ਪਏਗਾ, ਕਿਉਂਕਿ ਜਿਹੜੇ ਪੈਟਰੋਲ ਟਰੱਕ ਆਪਰੇਟਰ ਜਿਹੜੇ ਹੈਗੇ ਆ ਉਹ ਕਹਿ ਰਹੇ ਨੇ ਵੀ ਕੇਂਦਰ ਸਰਕਾਰ ਨੂੰ ਸਾਡੀ ਮੰਗਾਂ ਤੇ ਛੇਤੀ ਤੋਂ ਛੇਤੀ ਗੌਰ ਕਰਨਾ ਚਾਹੀਦਾ। ਪਟਿਆਲਾ ਤੋਂ ਚਰਨਜੀਤ ਜੋਸ਼ੀ ਦੇ ਨਾਲ।